ਤਿੰਨ ਟਰਾਲੀਆਂ ਭਰ ਕੇ ਆਲੂ ਤੇ ਗੰਢਿਆਂ ਦੀਆਂ ਸੱਕੀ ਨਾਲੇ ਵਿੱਚ ਸੁੱਟਣੀਆਂ ਪਈਆਂ, ਪਰ ਵੰਡੀਆਂ ਨਹੀਂ। ਅਫਸੋਸ ਇਸ ਗੱਲ ਦਾ ਕਿ ਸੰਗਤ ਨੇ ਇੰਨੀ ਸ਼ਰਧਾ ਨਾਲ ਉਹ ਸਮੱਗਰੀ ਭੇਜੀ ਆ ਤੇ ਬਈ ਵੰਡੀ ਕਿਉਂ ਨਹੀਂ? ਇਸ ਕਰਕੇ ਨਹੀਂ ਵੰਡੀ ਕਿ ਸਾਡੇ ਕੋਲ ਕੋਈ ਪਹੁੰਚ ਕਰੇਗਾ, ਸਾਥੋਂ ਆਣ ਕੇ ਪਹਿਲਾਂ ਮੰਗ ਕਰੇਗਾ ਤੇ ਸਾਡਾ ਅਹਿਸਾਨ ਉਹਨਾਂ ਸਿਰ ਹੋਵੇਗਾ ਤੇ ਫੇਰ ਅਸੀਂ ਇਹਦੀ ਵੰਡ ਕਰਾਂਗੇ। ਉਹ ਜਿਹੜੇ ਪਿੰਡ ਗੋਦ ਲੈ ਲਏ, ਉਹਨਾਂ ਪਿੰਡਾਂ ਵਿੱਚ ਹੁਣ ਕੋਈ ਬਾਹਰੋਂ ਆਣ ਕੇ ਕੋਈ ਹੋਰ ਜਿਹੜੀ ਕੋਈ ਵੀ ਸੇਵਾ ਕਰਨ ਵਾਲੇ ਨੇ ਸੰਸਥਾਵਾਂ, ਉਹ ਆਂਦੀ ਆ ਵੀ ਆਹ ਪਿੰਡ ਤੇ ਫਲਾਣੇ ਨੇ ਗੋਦ ਲਏ ਹੋਏ ਨੇ। ਉਹ ਜਦੋਂ ਗੋਦ ਲਏ ਪਿੰਡਾਂ ਵਾਲੇ ਪੁੱਛਦੇ ਆ ਤੇ ਉਹਨਾਂ ਵਿਚਾਰਿਆਂ ਨੂੰ ਮਿਲਦਾ ਕੁਝ ਨਹੀਂ। ਇਸ ਬਿਪਤਾ ਨੂੰ ਵੀ ਕਈਆਂ ਲੋਕਾਂ ਨੇ ਇੱਕ ਸਾਧਨ ਬਣਾ ਲਿਆ ਕਮਾਈ ਦਾ। ਬਲਵਿੰਦਰ ਸਿੰਘ, ਤੈਨੂੰ ਸ਼ਾਬਾਸ਼ ਹੈ, ਮੈਂ ਸਮਝਦਾ ਵੀ ਜਿਹੜਾ ਉਹ ਚੁਰਾਸੀ ਦੀ ਹਨੇਰੀ ਸੀ ਨਾ ਨੌਜਵਾਨਾਂ ਤੇ, ਤੈਨੂੰ ਕੁਦਰਤ ਨੇ ਇਸੇ ਕਰਕੇ ਰੱਖ ਲਿਆ ਜਾਂਦਾ ਵੀ ਤੂੰ ਜਿਹੜੇ ਸ਼ਹੀਦ ਪਰਿਵਾਰ ਆ ਉਹਨਾਂ ਦੇ ਜ਼ਖਮਾਂ 'ਤੇ ਮਲ੍ਹਮ ਲਾਉਂਦਾ ਹੈ।
ਟੀ ਸ਼ਰਟਾਂ ਵੰਡੀਆਂ ਨੇ, ਸਿਲੰਡਰ ਵੰਡੇ ਨੇ, ਕੰਬਲ ਵੰਡੇ ਨੇ ਸੰਗਤਾਂ ਨੂੰ, ਸਾਰਿਆਂ ਨੂੰ, ਕਿਸੇ ਨੂੰ ਕੋਈ ਨਿਰਾਸ਼ਾ ਨਹੀਂ ਹੋਣ ਦਿੱਤਾ। ਸਰਦਾਰ ਬਲਵਿੰਦਰ ਸਿੰਘ ਪੱਖੋਕੇ ਜਿਹੜੇ ਨੇ, ਇਹ ਬਹੁਤ ਹੀ ਇੱਕ ਇਤਿਹਾਸਕ ਯੋਗ ਨੇ। ਅਰਦਾਸ ਕਰਦੇ ਹਾਂ ਕਿ ਸਰਦਾਰ ਬਲਵਿੰਦਰ ਸਿੰਘ ਸਦਾ ਚੜ੍ਹਦੀਆਂ ਕਲਾ ਵਿੱਚ ਰਹਿਣ ਤੇ ਇਸੇ ਤਰ੍ਹਾਂ ਹੀ ਸੰਗਤਾਂ ਦੀਆਂ ਸੇਵਾ ਕਰਦੇ ਰਹਿਣ।
ਸੀ ਕਿ ਹੜ੍ਹ ਦੇ ਸਮੇਂ ਵਿੱਚ ਕਈ ਥਾਵਾਂ 'ਤੇ ਬੇਅਦਬੀਆਂ ਹੋਈਆਂ, ਉਹਨਾਂ ਦੇ ਪਸ਼ਚਾਤਾਪ ਵਜੋਂ ਗੁਰੂ ਸਾਹਿਬ ਅੱਗੇ ਬੇਨਤੀ ਕਰਨ ਦਾ ਪ੍ਰੋਗਰਾਮ ਸੀ। ਮੈਂ ਸਮਝਦਾ ਵੀ ਇਹ ਜਿਹੜੀ ਅਚਾਨਕ ਗੱਲ ਕੁਦਰਤੀ ਤੌਰ 'ਤੇ ਵਾਪਰ ਜਾਵੇ, ਜਿੱਥੇ ਅਸੀਂ ਬੇਵਸ ਹੋਈਏ ਤੇ ਉਹ ਘਟਨਾਕ੍ਰਮ ਵਾਪਰ ਜਾਵੇ, ਉੱਥੇ ਸਤਿਗੁਰ ਵੀ ਉਹਦੀ ਬਖਸ਼ਿਸ਼ ਸਾਡੇ ਨਾਲ ਹੁੰਦੀ ਆ। ਟੀਵੀ 'ਤੇ ਵੇਖਿਆ ਕਿ ਫਾਜ਼ਿਲਕੇ ਦੇ ਇਲਾਕੇ ਵਿੱਚ ਜਿੱਥੇ ਬਹੁਤ ਜ਼ਿਆਦਾ ਮਾਰ ਕੀਤੀ ਪਾਣੀ ਨੇ, ਤੇ ਉਹਨਾਂ ਵੀ ਪ- ਸਭ ਤੋਂ ਪਹਿਲਾਂ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਸੀ, ਉਹ ਬੇੜੀ ਰਾਹੀਂ ਉਹਨੂੰ ਸਹੀ ਜਗ੍ਹਾ 'ਤੇ ਪਹੁੰਚਾਉਣ ਦੇ ਉਹਨਾਂ ਨੇ ਯਤਨ ਕੀਤੇ, ਪਰ ਫਿਰ ਵੀ ਇੱਕ ਬੜੀ ਵੱਡੀ ਕਰੋਪੀ ਸੀ। ਆਮ ਤੌਰ 'ਤੇ ਇਹਨੂੰ ਅਸੀਂ ਕੁਦਰਤੀ ਕਰੋਪੀ ਕਹਿੰਦੇ ਹਾਂ, ਪਰ ਮੈਂ ਕਹਿੰਦਾ ਵੀ ਕੁਦਰਤੀ ਕਰੋਪੀ ਨਹੀਂ ਸੀ ਜਿਹੜੇ ਹੜ੍ਹ ਆਏ ਨੇ, ਇਹ ਮਨੁੱਖ ਦੀ ਆਪਣੀ ਸਹੇੜੀ ਹੋਈ ਕਰੋਪੀ ਸੀ। ਮਨੁੱਖ ਨੇ ਕੁਦਰਤ ਵਿੱਚ ਦਖਲ ਦਿੱਤਾ ਹੈ। ਕੁਦਰਤ ਦੇ ਕੱਦ ਨਾਲੋਂ ਮਨੁੱਖ ਨੇ ਆਪਣੇ ਆਪ ਨੂੰ ਵੱਡਾ ਸਮਝ ਲਿਆ। ਸਿਆਣੇ ਕੋਲੋਂ ਸੁਣਦੇ ਹੁੰਦੇ ਸੀ ਵੀ ਕਦੀ ਦਰਿਆ ਨਹੀਂ ਬੰਨ ਵੱਜਦੇ ਤੇ ਦਰਿਆ ਵੀ ਇਹਨਾਂ ਨੇ ਬੰਨ੍ਹ ਲਏ। ਤੇ ਫਿਰ ਜਦੋਂ ਕੁਦਰਤ ਆਪਣੀ ਕਰਨੀ 'ਤੇ ਆ ਜਾਵੇ ਤੇ ਫਿਰ ਉਹ ਜਿਹੜੇ ਬੰਨ੍ਹ ਨੇ ਉਹ ਸਾਡੇ ਵਿਨਾਸ਼ ਦਾ ਕਾਰਨ ਬਣ ਗਏ।
ਅਸੀਂ ਸੁਣਦੇ ਹੁੰਦੇ ਸੀ ਆਪਣੇ ਬਜ਼ੁਰਗਾਂ ਤੋਂ ਕਿ ਜਦੋਂ ਇਹ ਸਿਸਟਮ ਅਜੇ ਧੁੱਸੀ ਦਾ ਜਾਂ ਬੰਨਾਂ ਦਾ ਨਹੀਂ ਸੀ ਬਣਿਆ, ਆਮ ਤੌਰ 'ਤੇ ਹੜ੍ਹ ਆ ਜਾਂਦੇ ਸੀ, ਪਰ ਉਹ ਹੜ੍ਹ ਆਉਣਾ, ਦੋ ਦੋ ਫੁੱਟ ਪਾਣੀ ਆਉਣਾ ਤੇ ਲੰਘ ਜਾਣਾ, ਕੋਈ ਨੁਕਸਾਨ ਨਾ ਕਰਨਾ। ਸੋ ਇਹ ਜਿਹੜੀ ਕੁਦਰਤ ਦੇ ਜ਼ਿੰਮੇਵਾਰ ਅਸੀਂ ਲਾਉਂਦੇ ਹਾਂ, ਅਸਲ ਵਿੱਚ ਇਹ ਮਨੁੱਖ ਨੇ ਸਭ ਕੁਝ ਕੀਤਾ। ਬੜੇ ਵਿਸਥਾਰ ਨਾਲ ਸਿੰਘ ਸਾਹਿਬ ਨੇ ਹੋਈਆਂ ਬੇਅਦਬੀਆਂ ਬਾਰੇ ਦੱਸਿਆ ਤੇ ਜ਼ਿਕਰ ਵੀ ਕੀਤਾ ਜੋ ਕੁਝ ਵਾਪਰਿਆ ਜੰਮੂ ਦਾ ਪਿੰਡ ਕੌਲਪੁਰ। ਮੇਰੀ ਵੀ ਡਿਊਟੀ ਲੱਗੀ ਸੀ, ਮੈਂ ਉੱਥੇ ਜਾ ਕੇ ਵੇਖਿਆ, ਜਿੱਥੇ ਅੱਜ ਤੱਕ ਦੇ ਇਤਿਹਾਸ ਵਿੱਚ ਸਭ ਤੋਂ ਅਣਹੋਣੀ ਘਟਨਾ ਵਾਪਰੀ ਨਾ, ਭਈ ਸੱਤ ਸਰੂਪ ਸ੍ਰੀ ਗ੍ਰੰਥ ਸਾਹਿਬ ਜੀ ਦੇ ਤੇਲ ਛਿੜਕੇ ਤੇ ਅਗਨ ਭੇਟ ਕਰ ਦਿੱਤੇ। ਤੇ ਸਦਕੇ ਜਾਈਏ ਉੱਥੋਂ ਦੇ, ਉਹ ਪਿੰਡ ਆ ਕੌਲਪੁਰ, ਉੱਥੋਂ ਦੀ ਸੰਗਤ ਦੇ ਨੌਜਵਾਨਾਂ ਨੇ ਉਸ ਦੋਖੀ ਦਾ ਜਿਹੜਾ ਮਕਾਨ ਸੀ ਉਹ ਪ੍ਰਸ਼ਾਸਨ ਨੇ ਯਤਨ ਕੀਤਾ ਰੋਕਣ ਦਾ, ਪਰ ਉਹਨਾਂ ਨੇ ਜੇਸੀਬੀ ਲਿਆ ਕੇ ਬਿਲਕੁਲ ਤਹਿਸ ਨਹਿਸ ਕਰਤਾ ਉਹਦਾ ਮਕਾਨ। ਉਹਦੇ ਵਿੱਚ ਹੀ ਗੱਡੀ ਖੜੀ ਆ, ਉਹ ਵੀ ਜਿਹੜੀ ਅਗਨ ਭੇਟ ਕੀਤੀ। ਸੰਗਤ ਨੂੰ ਯਾਦ ਹੋਵੇਗਾ, ਕੁਝ ਚਿਰ ਪਹਿਲਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਕਿਸੇ ਵਿਅਕਤੀ ਨੇ ਬੇਅਦਬੀ ਕੀਤੀ ਸੀ ਤੇ ਮੈਂ ਉਦੋਂ ਅੰਤਰਿਮ ਕਮੇਟੀ ਦਾ ਮੈਂਬਰ ਸੀ। ਉਹਦੇ ਵਿੱਚ ਮੈਂ ਇੱਕ ਮਤਾ ਰੱਖਿਆ ਸੀ ਕਿ ਬੇਸ਼ੱਕ ਹਿੰਦੁਸਤਾਨ ਵਿੱਚ ਜਿਹੜੀ ਤਾਜ਼ੀਰਾਤੇ ਹਿੰਦ ਆ ਉਹਦੇ ਅਨੁਸਾਰ ਧਾਰਾਵਾਂ ਲੱਗਦੀਆਂ ਨੇ, ਪਰ ਜਿੱਥੇ ਗੁਰੂ ਘਰ ਸ਼ੁਰੂ ਹੋ ਜਾਂਦਾ ਵਾ ਉੱਥੇ ਗੁਰੂ ਘਰ ਦੀ ਮਰਿਆਦਾ ਲਾਗੂ ਹੋ ਜਾਂਦੀ ਹੈ ਤੇ ਉੱਥੇ ਉਹ ਕਾਨੂੰਨ ਲਾਗੂ ਨਹੀਂ ਹੋਣਾ ਚਾਹੀਦਾ। ਉੱਥੇ ਸੰਗਤ ਆਪਣੀ ਮਰਜ਼ੀ ਨਾਲ ਸਜ਼ਾ ਦੇਵੇ। ਹੁਣ ਜਦੋਂ ਕੋਈ ਬੇਅਦਬੀ ਹੁੰਦੀ ਹੈ ਤੇ ਦੋ ਸੌ ਪਚਾਨਵੇਂ ਦੀ ਇੱਕ ਧਾਰਾ ਲੱਗ ਜਾਂਦੀ ਆ ਤੇ ਥੋੜ੍ਹੇ ਦਿਨਾਂ ਬਾਅਦ ਉਹ 'ਚ ਜ਼ਮਾਨਤ ਹੋ ਜਾਂਦੀ ਆ। ਉੱਥੇ ਮੈਂ ਜੰਮੂ 'ਚ ਕੌਲਪੁਰ ਇਹ ਗੱਲ ਕਹੀ ਸੀ ਕਿ ਜਦ ਸੁਪਰੀਮ ਕੋਰਟ ਇਹ ਮੰਨਦਾ ਕਿ ਗੁਰੂ ਗ੍ਰੰਥ ਸਾਹਿਬ ਜੀ ਇੱਕ ਜੀਵਤ ਗੁਰੂ ਨੇ, ਤੇ ਉਸ ਜੀਵਤ ਗੁਰੂ ਜਿਹੜੇ ਨੇ ਸਾਡੇ, ਉਹਨਾਂ ਨੂੰ ਅਗਨ ਭੇਟ ਕੀਤਾ ਗਿਆ, ਤੇ ਫਿਰ ਇੱਥੇ ਤੇ ਤਿੰਨ ਸੌ ਦੋ ਲੱਗਣੀ ਚਾਹੀਦੀ ਆ। ਤਿੰਨ ਸੌ ਦੋ ਨਾਲ ਉਹਦੇ ਤੇ ਸਾਰੀ ਕਾਰਵਾਈ ਹੋਣੀ ਚਾਹੀਦੀ ਆ। ਸੋ ਮੈਂ ਆਪਣੇ ਅੱਜ ਦੇ ਤੁਹਾਡੇ ਅਸਲ ਵਿਸ਼ੇ ਤੇ ਆਵਾਂ ਕਿ ਜਿਹੜਾ ਤੁਸੀਂ ਅੱਜ ਪ੍ਰੋਗਰਾਮ ਰੱਖਿਆ, ਧੰਨਵਾਦ ਹੈ ਸਰਦਾਰ ਚਿੱਤ ਸਿੰਘ ਜੀ ਦਾ, ਅਜਨੋਹੇ ਦੀ ਸੰਗਤ ਦਾ ਤੇ ਰਾਜਪੁਰ ਭਾਈਆਂ ਦੀ ਸੰਗਤ ਜਿਨ੍ਹਾਂ ਨੇ ਸਹਿਯੋਗ ਦਿੱਤਾ ਤੇ ਆਹ ਕੁਝ ਆਪਾਂ ਅੱਜ ਕਰ ਰਹੇ ਹਾਂ। ਪਰ ਬਲਵਿੰਦਰ ਸਿੰਘ, ਤੇਰਾ ਉਚੇਚੇ ਤੌਰ ਤੇ ਵੀ ਧੰਨਵਾਦ। ਤੂੰ ਜਿਸ ਦਿਨ ਇਹ ਹੜ੍ਹ ਦੀ ਕਰੋਪੀ ਆਈ ਆ, ਉਸੇ ਦਿਨ ਤੋਂ ਤੂੰ ਸਰਗਰਮ ਆ। ਤੂੰ ਜਿਹੜੇ ਲੋੜਵੰਦ ਪਰਿਵਾਰ ਸੀ ਉਹਨਾਂ ਕੋਲ ਮੌਕਾ ਤੇ ਪਹੁੰਚਿਆ ਹੈ। ਕਈ ਸੇਵਾ ਕਰਨ ਵਾਲੀਆਂ ਜਥੇਬੰਦੀਆਂ ਬਾਹਰੋਂ ਆਈਆਂ ਜਿਨ੍ਹਾਂ ਨੂੰ ਪਤਾ ਹੀ ਨਹੀਂ ਸੀ ਵੀ ਲੋੜਵੰਦ ਕੌਣ ਆ, ਤੇ ਉਹ ਸਹੀ ਥਾਂ ਤੇ ਕਈ ਵਾਰੀ ਉਹ ਸਹਾਇਤਾ ਜਿਹੜੀ ਉਹ ਪਹੁੰਚ ਨਹੀਂ ਸਕੀ। ਪਰ ਕਿਉਂਕਿ ਤੂੰ ਇਲਾਕੇ ਦਾ ਜਾਣਕਾਰ ਸਾਂ, ਤੈਨੂੰ ਪਤਾ ਸੀ ਕਿੱਥੇ ਲੋੜ ਆ। ਇਹ ਕੋ ਕੁਦਰਤੀ ਕਰਾਮਾਤ ਹੀ ਮੈਂ ਸਮਝਾਂਗਾ ਵੀ ਜਿੰਨੀ ਸੰਗਤ ਨੇ ਆਪਣੀ ਸੇਵਾ ਕੀਤੀ ਹੈ, ਜਿਹੜੀਆਂ ਆ ਰਹੀਆਂ ਸੀ ਨਾ ਗੱਡੀਆਂ ਸੇਵਾ ਵਾਲੀਆਂ, ਹਰਿਆਣਾ, ਉੱਤਰਾਖੰਡ, ਯੂਪੀ, ਇਸ ਤਰ੍ਹਾਂ ਵੱਖਰੇ ਵੱਖਰੇ ਇਲਾਕਿਆਂ ਤੋਂ ਜਿਹੜੇ ਸੀ ਉਹ ਲੋਕ ਆਪਣੀ ਪਹੁੰਚ ਦੇ ਅਨੁਸਾਰ ਜਿਹੜੀ ਸੀ ਉਹ ਸਮੱਗਰੀ ਲੈ ਕੇ ਆਏ ਤੇ ਉਹਨਾਂ ਨੇ ਥਾਂ ਥਾਂ ਪਹੁੰਚਾਈਆਂ। ਪਰ ਜਿੱਥੇ ਸੇਵਾ ਦਾ ਕੋਈ ਅੰਤ ਨਹੀਂ, ਉੱਥੇ ਕੁਝ ਇਹੋ ਜਿਹੇ ਅਨਸਰ ਵੀ ਹੁੰਦੇ ਨੇ ਵੀ ਜਿਹੜੇ ਇਹੋ ਜਿਹੇ ਮੌਕਿਆਂ 'ਤੇ ਨਜਾਇਜ਼ ਫਾਇਦੇ ਉਠਾਉਂਦੇ ਨੇ। ਤੁਹਾਡੇ ਸਾਹਮਣੇ ਆ, ਇੱਥੇ ਬੋਰਡ ਲੱਗ ਗਏ, ਇੰਨੇ ਪਿੰਡ ਗੋਦ ਲੈ ਲਏ। ਉਹ ਜਿਹੜੇ ਪਿੰਡ ਗੋਦ ਲੈ ਲਏ ਉਹਨਾਂ ਪਿੰਡਾਂ ਵਿੱਚ ਹੁਣ ਕੋਈ ਬਾਹਰੋਂ ਆਣ ਕੇ ਕੋਈ ਹੋਰ ਜਿਹੜੀ ਕੋਈ ਵੀ ਸੇਵਾ ਕਰਨ ਵਾਲੇ ਨੇ ਸੰਸਥਾ ਵਾ, ਉਹ ਆਉਂਦੀ ਆ ਵੀ ਆਹ ਪਿੰਡ ਤੇ ਫਲਾਣੇ ਨੇ ਗੋਦ ਲਏ ਹੋਏ ਨੇ। ਉਹ ਜਦੋਂ ਗੋਦ ਲਏ ਪਿੰਡਾਂ ਵਾਲੇ ਪੁੱਛਦੇ ਆ ਤੇ ਉਹਨਾਂ ਵਿਚਾਰਿਆਂ ਨੂੰ ਮਿਲਦਾ ਕੁਝ ਨਹੀਂ। ਇਸ ਬਿਪਤਾ ਨੂੰ ਵੀ ਕਈਆਂ ਲੋਕਾਂ ਨੇ ਇੱਕ ਸਾਧਨ ਬਣਾ ਲਿਆ ਕਮਾਈ ਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਿੱਖਾਂ ਦੀ ਚੁਣੀ ਹੋਈ ਜਮਾਤ ਹੈ, ਉਹਨੇ ਵੀ ਯਤਨ ਕੀਤਾ, ਪਰ ਉਹਦਾ ਪ੍ਰਧਾਨ ਵੀ ਜਦੋਂ ਆਇਆ ਉਹਨੇ ਵੀ ਆਣ ਕੇ ਤੇ ਇਹਦਾ ਸਾਰਾ ਜਿਹੜਾ ਇੱਕ ਪਾਰਟੀ ਨੂੰ ਦੇਣ ਦਾ ਯਤਨ ਕੀਤਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੰਗਤਾਂ ਦੀ ਆ, ਉੱਥੇ ਗੁਰੂ ਘਰ ਦੀ ਗੋਲਕ ਦੇ ਪੈਸੇ ਜਿਹੜੇ ਨੇ ਉਹਨਾਂ ਨਾਲ ਸੇਵਾ ਹੁੰਦੀ ਆ, ਕਿ ਉਹ ਕਿਸੇ ਇੱਕ ਧਿਰ ਨੂੰ ਉਹਦਾ ਕ੍ਰੈਡਿਟ ਦੇਣਾ ਇਹ ਗੱਲ ਵਾਜਬ ਨਹੀਂ। ਅਫਸੋਸ ਨਾਲ ਕਹਿਣਾ ਪੈਂਦਾ ਕਿ ਜਿਹੜੀ ਇੰਨੀ ਸਮੱਗਰੀ ਬਾਹਰੋਂ ਆਈ, ਤੁਸੀਂ ਜਿਹੜੇ ਦਰਬਾਰ ਸਾਹਿਬ ਜਾਂਦੇ ਹੋ ਨਾ, ਤੁਸਾਂ ਅੱਖੀਂ ਵੇਖਿਆ ਹੋਊਗਾ, ਉੱਥੋਂ ਮੈਨੂੰ ਦੱਸਿਆ ਸੱਜਣਾ ਨੇ ਭਈ ਤਿੰਨ ਟਰਾਲੀਆਂ ਭਰ ਕੇ ਆਲੂ ਤੇ ਗੰਢਿਆਂ ਦੀਆਂ ਸੱਕੀ ਨਾਲੇ ਵਿੱਚ ਸੁੱਟਣੀਆਂ ਪਈਆਂ, ਪਰ ਵੰਡੀਆਂ ਨਹੀਂ। ਅਫਸੋਸ ਇਸ ਗੱਲ ਦਾ ਕਿ ਸੰਗਤ ਨੇ ਇੰਨੀ ਸ਼ਰਧਾ ਨਾਲ ਉਹ ਸਮੱਗਰੀ ਭੇਜੀ ਆ ਤੇ ਬਈ ਵੰਡੀ ਕਿਉਂ ਨਹੀਂ? ਇਸ ਕਰਕੇ ਨਹੀਂ ਵੰਡੀ ਕਿ ਸਾਡੇ ਕੋਲ ਕੋਈ ਪਹੁੰਚ ਕਰੇਗਾ, ਸਾਥੋਂ ਆਣ ਕੇ ਪਹਿਲਾਂ ਮੰਗ ਕਰੇਗਾ ਤੇ ਸਾਡਾ ਅਹਿਸਾਨ ਉਹਨਾਂ ਸਿਰ ਹੋਵੇਗਾ ਤੇ ਫੇਰ ਅਸੀਂ ਇਹਦੀ ਵੰਡ ਕਰਾਂਗੇ। ਇਹੋ ਜਿਹੀਆਂ ਕੁਝ ਦੁਖਦਾਈ ਗੱਲਾਂ ਜਿਹੜੀਆਂ ਇਸ ਸਮੇਂ ਵਾਪਰੀਆਂ, ਪਰ ਚਲੋ ਅਸੀਂ ਕਿਸੇ ਦੇ ਔਗਣ ਨਾ ਵੇਖੀਏ, ਅਕਾਲ ਪੁਰਖ ਆਪ ਵੇਖਦਾ ਹੈ।
ਤੇ ਬਈ ਬਲਵਿੰਦਰ ਸਿੰਘ, ਤੈਨੂੰ ਸ਼ਾਬਾਸ਼, ਮੈਂ ਸਮਝਣਾ ਭਈ ਜਿਹੜਾ ਉਹ ਚੁਰਾਸੀ ਦੀ ਹਨੇਰੀ ਸੀ ਨਾ ਨੌਜਵਾਨਾਂ ਤੇ, ਤੈਨੂੰ ਕੁਦਰਤ ਨੇ ਇਸੇ ਕਰਕੇ ਰੱਖ ਲਿਆ ਜਾਂਦਾ ਵੀ ਤੂੰ ਜਿਹੜੇ ਸ਼ਹੀਦ ਪਰਿਵਾਰ ਆ ਉਹਨਾਂ ਦੇ ਜ਼ਖਮਾਂ ਤੇ ਮਲ੍ਹਮ ਲਾਉਂਦਾ ਹੈ। ਮੈਨੂੰ ਚੰਗੀ ਤਰ੍ਹਾਂ ਪਤਾ, ਜੇ ਕਿਸੇ ਦੀ ਜ਼ਮੀਨ ਗਹਿਣੇ ਪਈ ਹੈ ਤੂੰ ਵੀ ਛਡਾਉਣ ਦਾ ਯਤਨ ਕੀਤਾ, ਕਿਸੇ ਦਾ ਟਿਊਬਵੈੱਲ ਨਹੀਂ ਸੀ ਲੱਗਾ ਹੋਇਆ ਤੂੰ ਉਹ ਵੀ ਲਵਾਇਆ ਏ, ਤੇ ਹਰ ਵੇਲੇ ਤੂੰ ਉੱਥੇ ਪਹੁੰਚਣਾ ਏ। ਹੁਣ ਵੀ ਤੂੰ ਇੱਕ ਨਵੀਂ ਸ਼ੁਰੂਆਤ ਕੀਤੀ, ਜਿੱਥੇ ਹੋਰ ਲੋੜਵੰਦਾਂ ਦੀ ਸਹਾਇਤਾ ਕੀਤੀ, ਉੱਥੇ ਜਿਹੜੇ ਸਾਡੇ ਗ੍ਰੰਥੀ ਸਿੰਘ ਨੇ, ਸਾਡੇ ਪਾਠੀ ਸਿੰਘ ਨੇ, ਸਾਡੇ ਕਵੀਸ਼ਰ ਸਿੰਘ ਨੇ, ਉਹਨਾਂ ਤੱਕ ਵੀ ਵੀ ਤੂੰ ਸਹਾਇਤਾ ਪਹੁੰਚਾਈ ਆ। ਸੋ ਮੈਂ ਉਚੇਚੇ ਤੌਰ ਤੇ ਤੇਰਾ ਵੀ ਧੰਨਵਾਦ ਕਰਦਾ ਏ। ਤੂੰ ਤੇ ਪਿੰਡ ਪੱਖੋਕੇ ਜਿਹੜਾ ਹੈ ਨਾ, ਇਹਨੂੰ ਇਤਿਹਾਸ ਵਿੱਚ ਲੈਂਦਾ ਹੈ। ਅੱਜ ਨਾ ਬਲਵਿੰਦਰ ਸਿੰਘ ਪੱਖੋਕੇ ਦੇ ਨਾਂ ਤੇ ਗੱਲ ਹੁੰਦੀ ਆ ਤੇ ਉਹਦੇ ਨਾਲ ਵੀ ਪਿੰਡ ਨੂੰ ਮਾਣ ਵੀ ਪਹੁੰਚਦਾ। ਸੋ ਮੈਂ ਇੰਨਾ ਕੁਝ ਕਹਿੰਦਾ ਸਾਰੀ ਸੰਗਤ ਦਾ, ਸਰਦਾਰ ਚੜ੍ਹ ਸਿੰਘ ਹੋਣਾਂ ਦਾ, ਹੋਰਨਾਂ ਸਾਥੀਆਂ ਦਾ ਜਿਨ੍ਹਾਂ ਨੇ ਸਾਰੀ ਸੇਵਾ ਕੀਤੀ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਚਾਹੁੰਦਾ ਸੀ ਮੈਂ ਸਾਰੇ ਪ੍ਰੋਗਰਾਮ ਦੇ ਵਿੱਚ ਇੱਥੇ ਰਹਿੰਦਾ, ਪਰ ਇੱਕ ਬਹੁਤ ਹੀ ਜ਼ਰੂਰੀ ਰੁਝੇਵਾਂ ਇੱਕ ਭੋਗ ਆ, ਮੇਰੇ ਬਹੁਤ ਖਾਸ ਸੱਜਣ ਦੀ ਸਿੰਘਣੀ ਦਾ ਅੱਜ ਭੋਗ ਆ, ਉੱਥੇ ਮੈਨੂੰ ਜਾਣਾ ਪੈਣਾ। ਸੋ ਇੰਨਾ ਕੁਝ ਕਹਿ ਕੇ ਮੈਂ ਖਿਮਾ ਚਾਹਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਚੜ੍ਹਤ ਸਿੰਘ ਹੋਣਾ ਜੀ ਨੂੰ ਮੈਂ ਬੇਨਤੀ ਕਰਾਂਗਾ ਕਿ ਪਲੀਜ਼ ਆ ਜਾਓ, ਕਿਉਂਕਿ ਸਰੋਪਾ ਆਪ ਜੀ ਨੂੰ ਦੇਣਾ ਸਾਡਾ ਫਰਜ਼ ਬਣਦਾ ਤੇ ਤੁਹਾਡਾ ਹੱਕ ਆ ਕਿ ਦੇਸਾਂ ਪ੍ਰਦੇਸਾਂ ਚੋਂ ਤੁਸੀਂ ਸੰਗਤ ਨੂੰ ਪ੍ਰੇਰ ਕੇ ਤੇ ਸਾਡੇ ਇਲਾਕੇ ਦੇ ਹੜ੍ਹ ਪੀੜਤਾਂ ਦੇ ਲਈ ਵੱਡੀ ਰਾਹਤ ਸਮੱਗਰੀ ਲੈ ਕੇ ਪਹੁੰਚੇ ਹੋ। ਤੇ ਮੈਂ ਸੰਗਤ ਲਈ ਦੱਸ ਦਿਆਂ ਕਿ ਇਹਨਾਂ ਨੇ ਬੀ ਐਸ ਐਫ ਦੀ ਨੌਕਰੀ ਕੀਤੀ ਹੈ ਤੇ ਇਸੇ ਇਲਾਕੇ 'ਚ ਕੀਤੀ ਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਤੇ ਜਿਹੜੇ ਸਾਡੇ ਪਾਠੀ ਸਿੰਘ ਨੇ ਜਿਨ੍ਹਾਂ ਨੇ ਅਖੰਡ ਪਾਠ ਸਾਹਿਬ ਦੀ ਸੇਵਾ ਕੀਤੀ ਆ, ਉਹਨਾਂ ਨੂੰ ਜਿਹੜੀ ਸੇਵਾ ਭੇਟਾ ਅਸੀਂ ਆਰੰਭ ਕਰਾਂਗੇ। ਉਸ ਤੋਂ ਬਾਅਦ ਕੁਝ ਸ਼ਹੀਦ ਪਰਿਵਾਰ ਸਾਡੇ ਕੋਲ ਪਹੁੰਚੇ ਨੇ। ਉਸ ਤੋਂ ਬਾਅਦ ਨਗਰ ਦੀ ਤੇ ਹੋਰ ਇਲਾਕੇ ਦੀ ਸੰਗਤ ਜਿਹੜੀ ਆ, ਕੋਸ਼ਿਸ਼ ਕਰਾਂਗੇ ਤਕਰੀਬਨ ਸੌ ਸਾਡੇ ਕੋਲ ਕੰਬਲ ਆ ਤੇ ਸੌ ਸਿਲੰਡਰ ਵੰਡਣਾ, ਪੰਜਾਹ ਦੇ ਗੱਡੀ ਭਰ ਕੇ ਆ ਗਈ ਆ ਤੇ ਸੌ ਟੀ-ਸ਼ਰਟ ਲੈ ਕੇ ਆ ਗਿਆ ਕੋਈ ਸਿੰਘ ਤੇ ਨਾਲ ਬੀਬੀਆਂ ਦੇ ਲਈ ਸ਼ਾਲ ਵੀ ਆ। ਕੋਸ਼ਿਸ਼ ਕਰਾਂਗੇ ਕੋਈ ਇੱਥੋਂ ਮਤਲਬ ਸਤਿਗੁਰੂ ਕਿਰਪਾ ਕਰਨਗੇ ਖਾਲੀ ਨਹੀਂ ਜਾਏਗਾ, ਕਿਸੇ ਨੂੰ ਸਿਲੰਡਰ, ਕਿਸੇ ਨੂੰ ਕੰਬਲ ਤੇ ਸਾਰਾ ਕੁਝ ਦੇ ਕੇ ਸੰਗਤ ਦੇ ਸਹਿਯੋਗ ਨਾਲ। ਔਰ ਇੱਕ ਵਾਰੀ ਫੇਰ ਸ਼ੁਕਰਗੁਜ਼ਾਰ ਸਰਦਾਰ ਚਰਨ ਸਿੰਘ ਹੋਣਾਂ ਦਾ, ਅਜਨੋਆ ਦੀ ਸੰਗਤ ਦਾ ਔਰ ਰਾਜਪੁਰ ਭਾਈਆਂ ਦੀ ਸੰਗਤ ਦਾ, ਜਿਨ੍ਹਾਂ ਨੇ ਆਪਣੀ ਕਿਰਤ ਕਮਾਈ ਦੇ ਵਿੱਚੋਂ ਸੇਵਾ ਜਿਹੜੀ ਆ ਬਾਰਡਰ ਏਰੀਏ ਦੇ ਸਾਡੇ ਪਿੰਡ ਪੱਖੋਕੇ ਮੈਂਬਰਾਂ ਤੱਕ ਪਹੁੰਚਾਈ ਹੈ। ਔਰ ਉਹ ਸੇਵਾ ਜਿਹੜੀ ਲਗਭਗ ਦਸ ਪੰਦਰਾਂ ਪਿੰਡਾਂ ਦੇ ਵਿੱਚ ਜਿਹੜੀ ਆ ਵੱਖ-ਵੱਖ ਪਿੰਡਾਂ ਤੋਂ ਜਿਹੜੀ ਸੰਗਤ ਆਈ, ਸ਼ਹੀਦ ਪਰਿਵਾਰ ਆਏ, ਸਭ ਤੱਕ ਪਹੁੰਚਣੀ ਹੈ ਜੀ। ਬਹੁਤ ਮਿਹਰਬਾਨੀ ਜੀ। ਸੰਸਥਾ ਨਾ ਕਹੀਏ, ਇਹ ਤੇ ਸਮਝੋ ਵੀ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਸੰਗਤਾਂ ਹੀ ਨੇ। ਇਹ ਸਰਦਾਰ ਚੜ੍ਹਤ ਸਿੰਘ ਜੀ ਹੁਣੀ ਯੂ ਐਸ ਏ ਤੋਂ ਆਏ ਨੇ। ਇਹਨਾਂ ਅਜਨੋਹਾ ਪਿੰਡ ਦੀ ਸੰਗਤ ਵੱਲੋਂ ਤੇ ਨਾਲ ਰਾਜਪੁਰਾ ਭਾਈਆਂ ਦੀ ਸੰਗਤ ਵੱਲੋਂ ਕੁਝ ਸੇਵਾ ਇਕੱਤਰ ਕੀਤੀ ਸੀ, ਜਿਹਦੇ ਵਿੱਚ ਲਗਭਗ ਸੌ ਕੰਬਲ ਆ, ਸੌ ਸ਼ਾਲ ਆ ਤੇ ਸੌ ਹੀ ਸਿਲੰਡਰ ਆ। ਤੇ ਨਾਲ ਸਾਡੇ ਵੀਰ ਗੁਰਮੀਤ ਸਿੰਘ ਮੋਹਾਲੀ ਤੋਂ ਆਏ ਨੇ, ਇਹ ਸੌ ਕੁ ਦੇ ਕਰੀਬ ਟੀ-ਸ਼ਰਟਾਂ ਲੈ ਕੇ ਆਏ ਨੇ ਆਏ ਨੇ ਤੇ ਕੁਝ ਇਹਨਾਂ ਨੇ ਜ਼ਰੂਰਤਮੰਦ ਪਰਿਵਾਰਾਂ ਨੂੰ ਜਿਹੜੀਆਂ ਨੇ ਨਗਦ ਮਾਇਆ ਵੀ ਭੇਟ ਕਰ ਦਿੱਤੀ ਹੈ ਥੋੜ੍ਹੀ ਥੋੜ੍ਹੀ, ਤੇ ਇੱਕ ਬੜੀ ਵੱਡੀ ਸੇਵਾ ਕਰ ਰਹੇ ਨੇ। ਇਸ ਤੋਂ ਪਹਿਲਾਂ ਇਹ ਅੱਜ ਪਹਿਲੀ ਵਾਰੀ ਨਹੀਂ ਸੇਵਾ ਕਰ ਰਹੇ, ਇਸ ਤੋਂ ਪਹਿਲਾਂ ਵੀ ਜਿਹੜਾ ਵਾ ਕਾਫੀ, ਕਿਉਂਕਿ ਵਿਦੇਸ਼ 'ਚ ਬੈਠੇ ਦਾਸ ਨਾਲ ਜੁੜੇ ਸੀ ਤੇ ਲੋੜਵੰਦ ਪਰਿਵਾਰਾਂ ਦੀ ਸੇਵਾ ਦੇ ਲਈ ਇਹ ਦਾਸ ਨਾਲ ਜੁੜੇ ਰਹੇ ਆ, ਤੇ ਉੱਥੋਂ ਫਿਰ ਪੁਰਾਣਾ ਸੰਬੰਧ ਸੀਗਾ। ਇਹਨਾਂ ਜਦੋਂ ਵੇਖਿਆ ਸਾਡੇ ਇਲਾਕੇ ਦੇ ਵਿੱਚ ਹੜ੍ਹ ਜਿਹੜਾ ਵਾ ਬਹੁਤ ਜ਼ਿਆਦਾ ਨੁਕਸਾਨ ਕੀਤਾ, ਤੇ ਇਹ ਇਕੱਲਾ ਪੱਖੋਕੇ ਮਹਿਮਾਰਾ ਨਹੀਂ, ਕਮ ਸੇ ਕਮ ਦਸ ਪੰਦਰਾਂ ਪਿੰਡਾਂ ਦੀ ਸੰਗਤ ਜਿਹੜੀ ਆ ਅੱਜ ਇੱਥੋਂ ਜਿਹੜੀ ਆ ਉਹ ਇਹ ਰਾਹਤ ਸਮੱਗਰੀ ਜਿਹੜੀ ਲੈ ਕੇ ਜਾ ਰਹੀ ਆ। ਤੇ ਮੈਂ ਸਮਝਦਾ ਵੀ ਇੱਕ ਵੱਡੀ ਰਾਹਤ ਆ ਵੀ ਇਹ ਜਿਹਦੇ ਘਰ ਵੀ ਸਿਲੰਡਰ ਚੱਲ ਗਿਆ, ਸਮਝੋ ਵੀ ਮਹੀਨਾ ਡੇਢ ਮਹੀਨਾ ਉਹਦੀ ਟੈਨਸ਼ਨ ਮੁੱਕ ਗਈ, ਹੈ ਨਾ। ਇਹ ਤੇ ਇੱਕ ਇਸ ਤੋਂ ਪਹਿਲਾਂ ਸਤਿਗੁਰੂ ਜੀ ਨੇ ਕਿਰਪਾ ਕਰਕੇ ਪੰਜ ਸੌ ਏਕੜ ਦਾ ਬੀਜ ਵੀ ਅਸੀਂ ਵੰਡਿਆ ਵਾ ਇਸੇ ਹੀ ਗੁਰੂ ਘਰ ਦੇ ਵਿੱਚ। ਇਸ ਤੋਂ ਪਹਿਲਾਂ ਰਾਗੀ ਢਾਡੀ ਕਵੀਸ਼ਰ ਜਥੇ ਤੇ ਪਾਠੀ ਸਿੰਘਾਂ ਦੀ ਸੇਵਾ ਜਿਹੜੀ ਤਿੰਨ ਚਾਰ ਵਾਰੀ ਕੀ ਕਰ ਚੁੱਕੇ ਹਾਂ। ਤੇ ਜਿੰਨੀ ਵੀ ਰਾਹਤ ਸਮੱਗਰੀ, ਕਿਉਂਕਿ ਦਾਸ ਦੀ ਪਹਿਚਾਣ ਸੀ ਮਾਲਵਾ ਮਾਝਾ ਦੁਆਬਾ ਦੇ ਜਿੰਨੇ ਵੀ ਗੁਰਮੁਖ ਪਿਆਰੇ ਸੇਵਾ ਕਰਨ ਆਏ ਆ, ਤੇ ਜਿਹੜੇ ਦਾਸ ਦੇ ਰਾਹੀਂ ਪੁੱਛ ਕੇ ਆਉਂਦੇ ਰਹੇ ਆ, ਤੇ ਉਹਨਾਂ ਨੂੰ ਉਹ ਰਾਹਤ ਸਮੱਗਰੀ ਜਿਹੜੀ ਆ ਸਹੀ ਸਮੇਂ ਤੇ ਸਹੀ ਸਥਾਨ ਦੇ ਉੱਤੇ ਅਸੀਂ ਪਹੁੰਚਾਉਣ ਦੇ ਵਿੱਚ ਨਾਲ ਸੇਵਾ ਕਰਦੇ ਰਹੇ ਆ ਉਹਨਾਂ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਮੀਤ ਸਿੰਘ ਚੰਡੀਗੜ੍ਹ ਤੋਂ ਜੀ। ਮੈਨੂੰ ਟੀ-ਸ਼ਰਟਾਂ ਦੀ ਸੇਵਾ ਦਿੱਤੀ ਗਈ ਸੀ ਫੋਰਟੀਨ ਸਿਕਸਟੀ ਨਾਈਨ ਵਾਲਿਆਂ ਵੱਲੋਂ, ਤੇ ਇਸ ਕਰਕੇ ਉਹ ਸੇਵਾ ਕਰਨ ਮੈਂ ਇੱਥੇ ਡੇਰਾ ਬਾਬਾ ਨਾਨਕ ਦੇ ਏਰੀਏ ਰਮਦਾਸ, ਪੱਖੋਕੇ, ਇਹਨਾਂ ਪਿੰਡਾਂ 'ਚ ਆਇਆ ਹੈਗਾ। ਇੱਥੇ ਸੰਗ ਬਲਵਿੰਦਰ ਸਿੰਘ ਪੱਖੋਕੇ ਜੀ ਨੇ ਬੜਾ ਵਧੀਆ ਇੰਤਜ਼ਾਮ ਕੀਤਾ ਸੀਗਾ, ਜਿਹਦੇ 'ਚ ਉਹਨਾਂ ਨੇ ਸੌ ਸਿਲੰਡਰ ਖਾਲੀ ਲੈ ਕੇ ਤੇ ਭਰੇ ਭਰੇ ਸਿਲੰਡਰ ਦਿੱਤੇ ਲੋਕ ਸੰਗਤਾਂ ਨੂੰ, ਤੇ ਉਹ ਤੋਂ ਬਾਅਦ ਉਸ ਤੋਂ ਇਲਾਵਾ ਕੰਬਲ, ਸ਼ੋਲਾਂ ਤੇ ਸਾਡੇ ਵੱਲੋਂ ਟੀ-ਸ਼ਰਟਾਂ ਸੀ ਦੀ ਸੇਵਾ ਸੀਗੀ। ਅਸੀਂ ਉਹ ਆਪਣੀ ਸੇਵਾ ਇੱਥੇ ਕਰਨ ਆਏ ਸੀਗੇ, ਤਾਂ ਅਸੀਂ ਬਲਵਿੰਦਰ ਪੱਖੋ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਉਹਨਾਂ ਨੇ ਸਾਨੂੰ ਆਪਣੇ ਨਾਲ ਇਹ ਸੇਵਾ ਦੇ ਵਿੱਚ ਰੱਖਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਸੀਂ ਵੇਖਿਆ ਆ ਵੀ ਕੱਲ੍ਹ ਸਰਦਾਰ ਚੜ੍ਹਤ ਸਿੰਘ ਹੁਣਾਂ ਵੱਲੋਂ, ਯੂ ਐਸ ਏ ਵਾਲਿਆਂ ਵੱਲੋਂ ਅਜਨੋਆ ਨਗਰ ਦੀ ਸੰਗਤ ਤੇ ਨਾਲ ਰਾਜਪੁਰ ਭਾਈਆਂ ਦੀ ਸੰਗਤ ਵੱਲੋਂ ਕਾਫੀ ਰਾਹਤ ਸਮੱਗਰੀ ਵੰਡੀ ਗਈ ਸੀ, ਜਿਹਦੇ 'ਚ ਕੰਬਲ ਸੀ, ਸ਼ਾਲ ਸੀਗੇ, ਸਿਲੰਡਰ ਸੀਗੇ। ਤੇ ਅੱਜ ਕੱਲ੍ਹ ਪੰਜਾਹ ਦੇ ਕਰੀਬ ਸਿਲੰਡਰ ਵੰਡੇ ਗਏ ਸੀ ਤੇ ਅੱਜ ਪੰਜਾਹ ਬਾਕੀ ਗੱਡੀ ਆ ਗਈ ਆ। ਤੇ ਹੁਣ ਇਹ ਜਿਹੜੀ ਆ ਜਿਹੜੇ ਕੱਲ੍ਹ ਪਰਿਵਾਰ ਰਹਿ ਗਏ ਸੀ ਉਹਨਾਂ ਨੂੰ ਇਹ ਸਿਲੰਡਰ ਵੰਡਣ ਦੀ ਸੇਵਾ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਤੇ ਸਤਿਗੁਰੂ ਕਿਰਪਾ ਕਰਨ, ਕਿਉਂਕਿ ਕਾਫੀ ਵੱਡੀ ਗਿਣਤੀ 'ਚ ਕੱਲ੍ਹ ਲੈ ਗਏ ਸੀਗੇ ਪਰਿਵਾਰ, ਬਾਹਰ ਦੇ ਵੀ ਤੇ ਕੁਛ ਨਗਰ ਦੇ ਰਹਿੰਦੇ ਸੀ, ਉਹਨਾਂ ਨੂੰ ਅੱਜ ਅਸੀਂ ਇਹ ਸੇਵਾ ਵੰਡਣ ਜਾ ਰਹੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।